ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਬਹੁਤ ਵਧੀਆ ਮੌਕਾ ਜੀ। ਮੈਂ ਚੰਦਨ ਐਡਵੋਕੇਟ ਜਿਹੜੇ ਪੁਰੀ ਜੀ ਨੇ, ਉਹਨਾਂ ਨੂੰ ਮੈਂ ਸਟੇਟ ਹਾਈ ਕਮਾਂਡ ਸਾਡੇ ਜਿਹੜੇ ਖੱਤਰੀ ਮਹਾਸਭਾ ਪੰਜਾਬ ਦੇ ਅਸ਼ੋਕ ਥਾਪਰ ਜੀ ਲੁਧਿਆਣੇ ਤੋਂ ਔਰ ਮੋਗੇ ਤੋਂ ਸਾਡੇ ਸਟੇਟ ਪੰਜਾਬ ਦੇ ਸੈਕਟਰੀ ਐਡਵੋਕੇਟ ਵਿਜੇ ਧੀਰ ਜੀ ਦੇ ਰਿਕਮੈਂਡੇਸ਼ਨ ਦੇ ਨਾਲ ਮੈਂ ਰਮਨ ਨਹਿਰਾ, ਸਟੇਟ ਜਨਰਲ ਸੈਕਟਰੀ ਮਹਾਸਭਾ ਖੱਤਰੀ ਦਾ, ਮੈਂ ਅੱਜ ਇਹਨਾਂ ਨੂੰ ਇੱਥੇ ਸਟੇਟ ਦਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕਰਨ ਆਇਆ ਜੀ। ਇਹ ਇਹਦੇ ਵਿੱਚ ਸਾਡੇ ਇੱਥੇ ਪਹਿਲਾਂ ਹੀ ਨਵੀਨ ਓਬਰਾਏ ਜੀ ਜਿਹੜੇ ਨੇ, ਉਹ ਜ਼ਿਲ੍ਹਾ ਦੇ ਸੈਕਟਰੀ ਨੇ ਔਰ ਚੇਤਨ ਸੂਰੀ ਜੀ ਜਿਹੜੇ ਸਿਟੀ ਦੇ ਸ- ਅਹ ਪ੍ਰਧਾਨ ਨੇ ਔਰ ਨਵੀਨ ਓਬਰਾਏ ਸੌਰੀ ਪ੍ਰੈਜ਼ੀਡੈਂਟ ਨੇ ਜ਼ਿਲ੍ਹੇ ਦੇ। ਸੋ ਉਹਨਾਂ ਦੇ ਨਾਲ ਵੀ ਰਲ ਕੇ ਆਪਾਂ ਸਾਰੇ ਅੱਜ ਇਹਨਾਂ ਨੂੰ ਇੱਕ ਵਧੀਆ ਇਹਨਾਂ ਨੂੰ ਪਦ ਸੌਂਪਿਆ। ਮੈਂ ਉਮੀਦ ਕਰਦਾ ਕਿ ਐਡਵੋਕੇਟ ਜਿਹੜੇ ਸਾਡੇ ਪੁਰੀ ਸਾਹਿਬ ਹੈ, ਇਹ ਇਸ ਅਹ, ਪਦ ਦੇ ਉੱਤੇ ਬਹਿ ਕੇ ਪੂਰੀ ਖੱਤਰੀ ਸਭਾ ਨੂੰ ਜੋੜਨਗੇ ਔਰ ਵਧੀਆ ਕੰਮ ਕਰਨਗੇ। ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਹੋਇਆ ਮੈਂ ਇੱਕ ਵਾਰੀ ਫੇਰ ਉਮੀਦ ਕਰਦਾ ਕਿ ਕੋਈ ਵੀ ਇਹ ਆਪਣਾ ਆਪਣਾ ਜਿਹੜਾ ਕੰਮ ਆ ਤਨਦੇਹੀ ਦੇ ਨਾਲ ਕਰਾਂਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮੈਂ ਸ਼੍ਰੀ ਵੀ ਕੇ ਧੀਰ ਸਾਹਿਬ ਜਿਹੜੇ ਐਡਵੋਕੇਟ ਨੇ ਮੋਗਾ ਤੋਂ, ਜੋ ਕਿ ਖੱਤਰੀ ਮਹਾਸਭਾ ਦੇ ਪੰਜਾਬ ਪ੍ਰੈਜ਼ੀਡੈਂਟ ਨੇ, ਮੈਂ ਉਹਨਾਂ ਦਾ, ਅਸ਼ੋਕ ਥਾਪਰ ਜੀ ਦਾ ਔਰ ਸਾਡੇ ਜਿਹੜੇ ਪੰਜਾਬ ਦੇ ਜਨਰਲ ਸੈਕਟਰੀ ਨੇ ਸ਼੍ਰੀ ਰਮਨ ਮਹਿਰਾ ਜੀ ਮਹਿਰਾ ਜੀ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਮੈਨੂੰ ਇਹ ਜਿਹੜਾ ਵਾ ਇੱਕ ਜ਼ਿੰਮੇਵਾਰੀ ਸੌਂਪੀ ਹੈ। ਔਰ ਮੈਂ ਸਭ ਨੂੰ ਆਸ਼ਵਾਸਨ ਦਿੰਦਾ ਵਾਂ ਕਿ ਸਿਰਫ ਖੱਤਰੀ ਸਭਾ ਹੀ ਨਹੀਂ, ਸਮਾਂ ਸਮਾਜ ਦੇ ਹਰ ਵਰਗ ਨੂੰ ਅਸੀਂ ਆਪਣੇ ਨਾਲ ਲੈ ਕੇ ਚੱਲਾਂਗੇ, ਵਧੀਆ ਕੰਮ ਕਰਾਂਗੇ, ਸੋਸ਼ਲ ਕੰਮ ਕਰਾਂਗੇ, ਜਨ ਹਿੱਤ ਵਿੱਚ ਗੱਲ ਕਰਾਂਗੇ ਔਰ ਉਹਨਾਂ ਵਾਸਤੇ ਜਿਹੜਾ ਵਾ ਕੋਈ ਨਾ ਕੋਈ ਐਸੇ ਉਪਰਾਲੇ ਕਰਾਂਗੇ ਜਿਹਨਾਂ ਕਿ ਸਮਾਜ ਦਾ ਭਲਾ ਹੋਵੇ ਔਰ ਜਿਹੜੇ ਲੋਕ ਨੇ ਉਹ ਇੱਕ ਖੁਸ਼ਹਾਲ ਜੀਵਨ ਜਿਹੜਾ ਉਹ ਬਤੀਤ ਕਰਨ। ਧੰਨਵਾਦ।